ਪ੍ਰੋਪਰ ਮੀਟਿੰਗ ਹੋਣ ਤੋਂ ਬਾਅਦ ਸਾਰੇ ਮੁਲਾਜ਼ਮ ਬਾਹਰ ਕੱਢ ਦਿੱਤੇ ਜਾਂਦੇ ਆ ਹਮੇਸ਼ਾ ਦੀ ਤਰ੍ਹਾਂ ਫਿਰ ਅਜੰਡਾ ਜੋ ਜਵਾਨੀ ਦੱਸਿਆ ਗਿਆ ਕੋਈ ਲਿਖਤੀ ਨਹੀਂ ਦਿੱਤਾ ਜਾਂਦਾ ਉਹਦੇ ਵਿੱਚ ਇਹੀ ਲਿਖਿਆ ਸੀ ਵੀ ਜਥੇਦਾਰ ਸਾਕਾਲਤਾਖ ਸਾਹਿਬ ਨੇ ਬੜਾ ਮਾਨ ਸਤਕਾਰ ਹੁੰਦਾ ਬੜੀ ਕੌਮ ਦੇ ਵਿੱਚ ਉਹਨਾਂ ਦੀ ਪੈਠ ਹੁੰਦੀ ਆ ਉਹਨਾਂ ਨੇ ਆਪਣੀਆਂ ਜ਼ਿੰਮੇਵਾਰੀਆਂ ਦੇ ਸਹੀ ਨਿਭਾਈਆਂ ਬੜੇ ਹੱਥ ਧਰਮੀ ਆ ਵਿਦੇਸ਼ਾਂ 'ਚ ਜਾਣ ਲੱਗੇ ਦੱਸਦੇ ਨਹੀਂ ਮर्यादा ਦੀ ਲੰਘਣਾ ਕਰਦੇ ਆ ਲੋਕਾਂ ਦੀਆਂ ਭਾਵਨਾ ਸੰਗ ਦੇ ਅਨਸਾਰ ਨਹੀਂ ਉਤਰੇ ਇਸ ਕਰਕੇ ਉਹਨਾਂ ਨੂੰ ਸੇਵਾ ਮੁਕਤ ਕਰਦੇ ਹੋ ਜਦ ਦੇ ਜਦ ਕਿ ਗਲਤ ਇਹ ਸੀ ਮੈਂ ਕਿ ਸੁਖਵੀਰ ਸਿੰਘ ਬਾਦਲ ਦੀਆਂ ਆਸ਼ਾਵਾਂ ਮੁਤਾਬਕ ਜਥੇਦਾਰ ਹੋ ਨਹੀਂ ਉਤਰੇ ਤਾਂ ਲਾਇਆ ਪਰ ਉਦੋਂ ਨਾਲ ਹੋ ਰਹੇ ਸੁਲਤਾਨ ਸਿੰਘ ਉਹਨਾਂ ਨੂੰ ਵੀ ਉਹਨਾਂ ਦਾ ਸੇਵਾ ਖਤਮ ਕਰੁੰਦਾ ਦੇਖੋ ਇਹ ਤਾਂ ਗੱਲ ਇਹਨਾਂ ਨੇ ਇਹ ਗੱਲ ਸੀ ਵੀ ਕੱਲ ਨੂੰ ਸੁਲਤਾਨ ਸਿੰਘ ਹੁਣ ਕੀ ਕਰਨਗੇ ਨਾ ਜਥੇਦਾਰ ਕਮਿਟਮੈਂਟ ਕਰਕੇ ਲਾਉਣਗੇ ਪਰ ਨਾ ਸੱਟ ਪਾ ਕੇ ਤੇ ਇੱਕ ਤਾਂ ਉਹ ਫਕਰੀ ਕੰਮ ਲੈ ਲੈਣਗੇ ਵਾਪਸ ਤੇ ਇੱਕ ਆ ਮਾੜੀ ਮੋਟੀ ਜਿਹੜੀ ਇਹਨਾਂ ਦੀ ਭਰਤੀ ਹੋਈ ਆ ਉਹਦੇ ਹੱਕ ਚੋਂ ਲੈ ਕੇ ਕੋਰ-ਬੋਰ ਕਰਨ ਦਾ ਜਦਨ ਕਰਨਗੇ ਪਰ ਮੈਂ ਇਹ ਗੱਲ ਕਹਿਣਾ ਚਾਹੁੰਦਾ ਸਮੁੱਚੇ ਸਿੱਖ ਜਗਤ ਨੂੰ ਵੀ ਤੇ ਇਹਨਾਂ ਲੋਕਾਂ ਨੂੰ ਵੀ ਜੋ ਪੈਂਡਿੰਗ ਰੱਖ ਲਿਆ ਭਰਤੀਆਂ ਵੀ ਤੁਸੀਂ ਕਰਵਾ ਲਵੋਗੇ ਤਸਦੀਕ ਵੀ ਕਰਾ ਲਵੋਗੇ ਆਪਦੇ ਜਥੇਦਾਰ ਲਾ ਕੇ ਪਰਵਾਨ ਕੀ ਤੁਸੂ ਤੋਂ ਤੁਸੀਂ ਸਿੱਖਾਂ ਤੋਂ ਲੈਣੀ ਆ ਜੇ ਪੰਜਾਬ ਦੀ ਸੱਤਾ ਜਾਂ ਰਾਜਪਾਲ ਸਿੱਖਾਂ ਨੇ ਦੇਣਾ ਜੂ ਅੱਗੇ 20 ਬਸਵੇਂ ਦੂਰ ਸੀ ਨਾ ਇਸ ਕਾਰਵਾਈ ਨਾਲ 100 ਬਸਵੇਂ ਸਿੱਖ ਸਿੰਘ ਤੋਂ ਦੂਰ ਹੋ ਜੂ ਬਿਲਕੁਲ ਸੱਚੇ ਹੈਡਸੈਟ ਦਾ ਪ੍ਰਧਾਨ ਸਾਹਿਬ ਚਾਹੁੰਦੇ ਲਾਈਕ ਹੈਡ ਗਰੰਟੀ ਆਪਦੀਆਂ ਸਵਾਵਾ ਨਮੁੰਦੇ ਰਹਿਣਗੇ ਪ੍ਰਧਾਨ ਸਾਹਿਬ ਕਾਰਨ ਨਹੀਂ ਕਿਹਾ ਤੁਸੀਂ ਪਹਿਲਾਂ ਹੀ ਸਾਫ਼ ਕਰਕੇ ਕਿ ਅੱਜ ਕੋਈ ਵੱਡਾ ਲਾਨ ਹੋ ਸਕਦਾ ਉਹ ਲਾਨ ਤਾਂ ਬਹੁਤ ਲਾਨ ਬਿਲਕੁਲ ਬਿਲਕੁਲ ਸਾਰੀ ਚਰਚਾ ਸੀ ਪਤਾ ਹੀ ਸੀ ਉਹਨਾਂ ਨੇ ਜਿਹੜੀ ਪੰਜ ਮੈਂਬਰੀ ਕਮੇਟੀ ਨੂੰ ਕਿਹਾ ਭਰਤੀ ਕਰਨ ਨੂੰ ਇਹ ਪਰਸ਼ਾਵਾਂ ਲੈਣ ਨੂੰ ਤਿਆਰ ਨਹੀਂ ਜੀ ਇਹ ਗਾ ਕਿਸੇ ਦੇ ਨਾਏ ਕਿਸੇ ਦੇ ਦੁਸ਼ਮਣ ਨਾ ਸਕੇ ਆ ਜਗਦਰ ਕਲਦੀਪ ਸਿੰਘ ਪਤਾ ਨਹੀਂ ਮਿਲੇ ਨਹੀਂ ਤਕੇ ਉਹਨਾਂ ਦੇ ਵੀ ਰਹਿਣਗੇ ਉਹ ਪਰੰਪਰਾ ਅਨਸਾਰ ਜਾਂ ਸਿਧਾਂਤ ਅਨੁਸਾਰ ਜਦੋਂ ਫੈਸਲਾ ਕਰਨਗੇ ਉਹਨਾਂ ਨਾਲ ਵੀ ਇੰਝ ਕਰਨਗੇ ਹੁਣ ਕਿਹਨਾਂ ਨੂੰ ਲਾਇਆ ਗਿਆ ਆ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀਆਂ ਸਭਾਵਾਂ ਕੇਸਗੜ ਸਾਹਿਬ ਦੇ ਜਿਹੜੇ ਨਵੇਂ ਜਥੇਦਾਰ ਇਹਨਾਂ ਨੇ ਲਾਏ ਆ ਕੁਲਦੀਪ ਸਿੰਘ ਗੜਗੱਜ ਪ੍ਰਚਾਰਕ ਆ ਉਹਨਾਂ ਨੂੰ ਕਾਰਜਕਾਰੀ ਤੌਰ ਤੇ ਸੰਭਾਲ ਗਿਓ ਪ੍ਰਧਾਨ ਸਾਹਿਬ ਕੋਈ ਗਲਤ ਹੋਈ ਆ ਤਾਂ ਅਸੀਂ ਸਾਡੇ ਸਤੀਫੇ ਨੂੰ ਲੈ ਕੇ ਅੰਦਰ ਬਿਲਕੁਲ ਤਾਂ ਅਮੀ ਸਾਹਿਬ ਦੇ ਸਤੀਫੇ ਦੀ ਕੀ ਗੱਲ ਨਹੀਂ ਕਿ ਕਰਨ ਕੀ ਮੰਨ ਰਹੇ ਉਹਨਾਂ ਨੂੰ ਲਾਉਣ ਦਾ ਕਰਨ ਕੀ ਮੰਨ ਰਹੇ ਕਰਨ ਕਰਕੇ ਨਹੀਂ ਲੱਗਦਾ ਸ ਗੱਲ ਤਾਂ ਇਹ ਆ ਦੇਖੋ ਤਾਂ ਸਹੀ ਜਿਹਦਾ ਸਾਰਾ ਹਰਿਆਣਾ ਵਿਰੋਧ ਕਰਦਾ ਸੀ ਉਹਦੇ ਹੱਥ ਪ੍ਰਧਾਰਗੀ ਦੀਆਂ ਪਾਵਰਾਂ ਲੱਗੀਆਂ ਹੋਰ ਗੱਲ ਕੀ ਆ ਉਹ ਤਾਂ ਬਹੁਤ ਵਧੀਆ ਉਹਨਾਂ ਲਈ ਦਾ ਮੌਕਾ ਬੇਨਤੀਆਂ ਕਰ ਦਿਆਂ ਕਰਨਗੇ ਆਪਦੇ ਐਸ ਕੇ ਰਾਈ ਵੀ ਵਾਪਸ ਆਉਸ ਪ੍ਰਧਾਨ ਸਾਬ ਧਾਮੀ ਸਾਹਿਬ ਤੇ ਦਿਲੋਂ ਹਾਲਾਤ ਬਣਾਉਣਗੇ ਵੀ ਇੰਨੀ ਉਹਦਾ ਘਟਾ ਹੋ ਜੂ ਜੇ ਵਾਪਸ ਉਹ ਨਹੀਂ ਆਉਣਾ ਨਹੀਂ ਤੇ ਜੇ ਵਾਪਸ ਆ ਜਾਂਦੇ ਪਰ ਪੂਰਨ ਭਰੋਸਾ ਇਹੋ ਜਿਹਾ ਫੈਸਲੇ ਧਾਮੀ ਸਾਹਿਬ ਨੇ ਲੈਣਾ ਨਹੀਂ ਸੀ ਉਦੋਂ ਦਵਾਤਲੇ ਅਰਗਨੀਸਰ ਉਹਦੇ ਆਰ ਪੀ ਸਿੰਘ ਆਲਾ ਲੈ ਗਏ ਆ ਨਹੀਂ ਸੀ ਦੇਣੇ ਪ੍ਰਧਾਨ ਸਾਬ ਲੱਗਾ ਕੋਈ ਮਨਣ ਕੋਈ মিডিਆ ਦਾ ਸਵਾਲ ਦਾ ਜਵਾਬ ਨਹੀਂ ਦਿੱਤਾ ਚਲਦੇ ਇਥੋਂ ਬਣੀ ਜੀ ਕੋਈ ਗੱਲਬਾਤ ਕੀ ਹੋਈ ਅੰਦਰ ਅਸਬੀਟ ਹੁਣ ਮੈਂ ਬਾਲਾ ਜਾਤੀ ਤੌਰ ਤੇ ਨਹੀਂ ਕਹਿਣਾ ਇੱਕ ਮੰਨਣ ਜਿਹੜੇ 12 ਮੰਨਣਾ 11 ਮੰਨਣਾ ਉਹਨਾਂ ਕੋਲ ਜਵਾਬ ਹੈ ਨਹੀਂ ਅੰਦਰ ਕੀ ਲੱਗਦਾ ਕਿ ਇੱਕ ਤੋਂ ਇੱਕ ਬਾਅਦ ਇਸਾਰੇ ਜਥੇਦਾਰ ਨੂੰ ਲਾਇਆ ਜਾ ਰਿਹਾ ਸਾਰੀ ਲਾਤ ਤੇ ਉਹ ਤੇ ਸਾਰੀ ਲਾਤ ਤੇ ਦੋ ਤਰੀਕਾ ਵਾਲਾ ਜਿਹੜਾ ਫੈਸਲਾ ਸੀਗਾ ਸਾਰੇ ਨਾਲ ਦੇਖੋ ਕਲੀਅਰ ਕੱਟ ਉਹਨਾਂ ਨੇ ਮੈਸੇਜ ਦਿੱਤਾ ਸਿੱਖ ਸਮਝ ਲੈਣ ਜਿਹੜਾ ਜਥੇਦਾਰ ਸਿਧਾਂਤਾਂ ਮੁਤਾਬਕ ਚੱਲੂਗਾ ਉਹ ਰਹਿਣਾ ਨਹੀਂ ਜਿਹੜਾ ਇੱਕ ਪਰਿਵਾਰ ਮੁਤਾਬਕ ਚੱਲੂਗਾ ਇੱਕ ਪਾਰਟੀ ਮੁਤਾਬਕ ਚੱਲੂਗਾ ਉਹੀ ਬਣੂਗਾ ਉਹੀ ਟਿਕੂਗਾ ਜਦੋਂ ਉਸ ਅਜੰਡੇ ਤੋਂ ਕੋਈ ਲੰਬੇ ਹੁੰਦਾ ਚਾਹੇ ਰਗਵੀਰ ਸਿੰਘ ਚਾਹੇ ਹਰਪ੍ਰੀਤ ਚਾਹੇ ਕੋਈ ਹੋਰ ਪਹਿਲੇ ਜਥੇਦਾਰ ਬਦਲਤੀ ਜੀ ਉਹ ਸਾਰਿਆਂ ਦਾ ਅਸਰ ਇਹੀ ਜਿਹੜਾ ਇਹਨਾਂ ਨੇ ਕੀਤਾ ਦੇਖੋ ਜੋ ਗੱਲ ਕਹਿੰਦੇ ਸੀ ਵੀ ਲਿਉਣ ਲੱਗੇ ਬੜਾ ਸਤਕਾਰ ਦਿੰਦੇ ਆ ਜਾਨ